ਅ ਅੱਸੀ ਗੱਲ ਦੀ ਮੈਂ ਧਰਮਿੰਦਰ ਸਿੰਘ ਅੱਜ ਡੀਸੀ ਹੁਸ਼ਿਆਰਪੁਰ ਦੇ ਵੱਲੋਂ ਇੱਕ ਨਵੇਂ ਆਰਡਰ ਜਾਰੀ ਕੀਤੇ ਗਏ ਆ ਅੱਜ ਹੀ ਅੱਜ ਜਾਰੀ ਕੀਤੇ ਆ ਸਿੱਧੇ ਤੌਰ ਤੇ ਮੈਂ ਸਾਡੇ ਮੁਕੇਰੀਆਂ ਦੇ ਹਾਜੀਪੁਰ ਦੇ ਤਲਵਾੜੇ ਦੇ ਉਹਨਾਂ ਲੋਕਾਂ ਦੇ ਨਾਲੇ ਸਾਰੀ ਗੱਲ ਸਾਂਝੀ ਕਰ ਰਿਹਾ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਜਦੋਂ ਤੇ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਸਾਡੇ ਇਲਾਕੇ 'ਚ ਵਧਿਆ ਤੇ ਆਮ ਆਦੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਹੋਰ ਜ਼ਿਆਦਾ ਕ੍ਰੈਕਸ਼ਨਾਂ ਦੀ ਦਦ ਸਾਡੇ ਇਸ ਖੇਤਰ ਦੇ ਵਿੱਚ ਵਧੀ ਹੈ ਉਦੇ ਕਰਕੇ ਲਗਾਤਾਰ ਗਰੂਨੀ ਮਟੀਰੀਅਲ ਜਾਂ ਕਹ ਲਈਏ ਗਰੂਨੀ ਖਨਨ ਦਾ ਕੰਮ ਹੋਰ ਜ਼ਿਆਦਾ ਵਧਿਆ ਹੈ ਤੇ ਜਿਹੜੀ ਸੜਕਾਂ ਦੇ ਉੱਪਰ ਜਿਹੜਾ ਮਾਈਨਿੰਗ ਦੇ ਨਾਲ ਜਿਹੜਾ ਉਹਦਾ ਮਟੀਰੀਅਲ ਦੀ ਢੋਟ ਉਾਈ ਦੇ ਦੀ ਟਰੱਕਾਂ ਦੀ ਜਿਹੜੀ ਹੈ ਤਦਾਦ ਵੀ ਬਹੁਤ ਜ਼ਿਆਦਾ ਵਧੀ ਹੈ ਤੇ ਉਹਨਾਂ ਦੀ ਅਨਗਲਹੀ ਕਰਕੇ ਆਏ ਦਿਨ ਹਾਦਸੇ ਹੁੰਦੇ ਆ ਤੇ ਪਿਛਲੇ ਦਿਨਾਂ ਹਾਜੀਪੁਰ ਦੇ ਵਿੱਚ ਬੜਾ ਹੀ ਦਰਦਨਾਕ ਹਾਦਸਾ ਹੋਇਆ ਜਿਦੇ ਵਿੱਚ ਦੋ ਬੱਚਿਆਂ ਦੀ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਇਸੇ ਕਰਕੇ ਅੱਜ ਡੀਸੀ ਹੁਸ਼ਾਦਪੁਰ ਦੇ ਵੱਲੋਂ ਇੱਕ ਨਵੇਂ ਆਰਡਰ ਜਾਰੀ ਕੀਤੇ ਗਿਆ ਵੀ ਲਗਾਤਾਰ ਮਾਈਨਿੰਗ ਮਟੀਰੀਅਲ ਲੈ ਕੇ ਚੱਲਣ ਵਾਲੇ ਟਰੱਕ ਟਿਪਰਾਂ ਦੀ ਅਣਗਿਲੀ ਕਰਨ ਆਏ ਦਿਨ ਕੋਈ ਨਾ ਕੋਈ ਹਾਦਸੇ ਹੋ ਰਹੇ ਹਨ ਇਹ ਸਾਰੀ ਗੱਲ ਹੈ ਇਹਦੇ ਨਾਲ ਸੰਬੰਧਤ ਭਾਰਤੀ ਨਿਆਏ ਜਿਹੜਾ ਨਵੀਂ ਸਾਡੀ ਬਣੀ ਹੈ ਪੀ ਐਨ ਐਸ ਐਸ ਦੀ ਧਾਰਾ 163 ਦੇ ਤਹਿਤ ਇਹ ਹੁਕਮ ਇੱਕ ਜਾਰੀ ਕੀਤੀ ਹੈ ਕਿ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਤੇ ਅਤੇ 1 ਵਜੇ ਤੋਂ ਲੈ ਕੇ 4 ਵਜੇ ਤੱਕ ਸਕੂਲ ਦੀਆਂ ਬੱਸਾਂ ਨੂੰ ਜਾਂ ਸਕੂਲੀ ਬੱਚਿਆਂ ਦੇ ਜਦੋਂ ਸਕੂਲ ਜਾਣ ਦਾ ਸਮਾਂ ਹੁੰਦਾ ਹੈ ਉਸ ਸਮੇਂ ਕਿਸੇ ਵੀ ਪ੍ਰਕਾਰ ਦੀ ਜਿਹੜੀ ਹੈ ਕ੍ਰਸ਼ਰਾਂ ਦੀ ਗੱਡੀਆਂ ਜਿਹੜੀਆਂ ਆ ਉਹ ਸੜਕ ਦੇ ਉੱਪਰ ਨਹੀਂ ਚੱਲਣਗੀਆਂ ਇਹ ਗੱਲ ਪੂਰੇ ਮੁਕੇਰੀਆਂ ਤਲਵਾੜਾ ਦੇ ਵਿੱਚ ਹੈ ਇਹਦੇ ਬਕਾਇਦਾ ਰੋਡ ਦਾ ਮੈਂਸ਼ਨ ਕੀਤਾ ਗਿਆ ਹੈ ਪਿੰਡ ਰਾਮਗੜ੍ਹ ਸਿਕਰੀ ਤਲਵਾੜਾ ਹਾਜੀਪੁਰ ਰੋਡ ਤੋਂ ਹੁੰਦੇ ਹੋਏ ਦਸੂਹਾ ਰੋਡ ਤੱਕ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਤੇ 1 ਵਜੇ ਤੋਂ ਲੈ ਕੇ 4 ਵਜੇ ਤੱਕ ਕੋਈ ਵੀ ਜਿਹੜਾ ਐ ਕ੍ਰਸ਼ਰ ਦੀ ਮਟੀਰੀਅਲ ਹੈ ਕਿ ਜਿਹੜਾ ਟਰੱਕ ਆ ਉਹ ਰੋਡ ਦੇ ਉੱਪਰ ਨਹੀਂ ਚੜੇਗਾ। ਇਹੀ ਹਾਜੀਪੁਰ ਤੋਂ ਲੈ ਕੇ ਮਾਨਸਰ ਰੋਡ ਤੇ ਉਹਦੇ ਤੋਂ ਇਲਾਵਾ ਹਾਜੀਪੁਰ ਤੋਂ ਲੈ ਕੇ ਮੁਕੇਰੀਆਂ ਰੋਡ ਤੋਂ ਹੁੰਦੇ ਹੋਏ ਦਸੂਹੇ ਤੱਕ ਜਿਹੜੇ ਐ ਇਹ ਹੁਕਮ ਜਿਹੜੇ ਅੱਜ ਜਾਰੀ ਕੀਤੇ ਐ ਤੇ ਇਹ ਹੁਕਮ ਜਿਹੜੇ ਕਹਿ ਲਿਏ ਪੇ ਡੀਐਸਪੀ ਮੁਕੇਰੀਆਂ ਤੇ ਦਸੂਹਾ ਨੂੰ ਵੀ ਬਕਾਇਦਾ ਭੇਜ ਦਿੱਤੇ ਐ ਤੇ ਐਸਡੀਐਮ ਮੁਕੇਰੀਆਂ ਨੂੰ ਵੀ ਬਕਾਇਦਾ ਭੇਜ ਦਿੱਤੇ ਐ ਤੇ ਕਾਰਜਕਾਰੀ ਅ ਇੰਜੀਨੀਅਰ ਡਰੇਨੇਜ ਕਮ ਜ਼ਿਲ੍ਹਾ ਮਾਈਨਿੰਗ ਅਫਸਰ ਨੂੰ ਵੀ ਬਕਾਇਦਾ ਇਹ ਹੁਕਮ ਅੱਜ ਜਾਰੀ ਹੋ ਗਿਆ ਜਿਹੜੇ ਮੈਂ ਪੜ੍ਹ ਕੇ ਤੁਹਾਨੂੰ ਸੁਣਾਏ ਆ ਤੇ ਲੋਕਾਂ ਦੇ ਲਈ ਆ ਵੀ ਲੋਕ ਵੱਧ ਤੋਂ ਵੱਧ ਇਹਦੇ ਤੇ ਕਿਉਂਕਿ ਇਹ ਫੋਰੀ ਹੱਲ ਹੈ ਇੱਕ ਛੋਟਾ ਜਿਹਾ ਹੱਲ ਜ਼ਰੂਰ ਹੋਇਆ ਵੀ ਇਹ ਇਨਾ ਸਮਿਆਂ ਤੱਕ ਕੋਈ ਵੀ ਮਟੀਰੀਅਲ ਲੈ ਕੇ ਸੜਕਾਂ ਦੇ ਉੱਪਰ ਨਹੀਂ ਕੋਈ ਆਵਾਜਾਈ ਜਿਹੜੀ ਹੈ ਮਾਈਨਿੰਗ ਦੇ ਨਾਲ ਮਟੀਰੀਅਲ ਲੈ ਕੇ ਨਹੀਂ ਗੁਜ਼ਰੇਗੀ ਪਰ ਇਤੋਂ ਤੋਂ ਇਲਾਵਾ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਦਾ ਜਿਹੜਾ ਕਾਰੋਬਾਰ ਸਾਡੇ ਪਿੰਡਾਂ ਦੇ ਵਿੱਚ ਲਗਾਤਾਰ ਵੱਧਦਾ ਪਿਆ ਤੇ ਡੀਸੀ ਸਾਹਿਬ ਨੂੰ ਜਾਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਗੱਲ ਵੀ ਧਿਆਨ ਦੇਣੀ ਚਾਹੀਦੀ ਹੈ ਕਿ ਹੋਰ ਕਿਸੇ ਵੀ ਪ੍ਰਕਾਰ ਦੇ ਸਟੂਨ ਕ੍ਰੈਸ਼ਰ ਨੂੰ ਜਿਹੜੀ ਪਰਮਿਸ਼ਨ ਹੈ ਸਾਡੇ ਨਾਲ ਪਿੰਡਾਂ ਦੇ ਵਿੱਚ ਲੱਗਣ ਦੇ ਲਈ ਨਹੀਂ ਦੇਣੀ ਚਾਹੀਦੀ ਹੈ ਤੇ ਜਿਹੜਾ ਪਹਿਲਾਂ ਹੀ ਜਿਹੜਾ ਹੈ ਗੈਰ ਕਾਨੂੰਨੀ ਖਨਨ ਹੋ ਕੇ ਜਿਹੜਾ ਇੱਥੇ ਡੈਮੇਜ ਹੋਇਆ ਹੋਇਆ ਹੈ ਉਹਦੇ ਤੇ ਉੱਪਰ ਵੀ ਇਨਕੁਆਇਰੀ ਅ ਕੈਲੀਪਿਕ ਕ੍ਰਿਮਨਲ ਤਾਰੰਦੇ ਤਹਿਤ ਜਿਹੜੇ ਜਿਹੜੇ ਦੋਸ਼ੀ ਹੈ ਕਰਸ਼ਨ ਮਾਲਕਾ ਜਿਨ੍ਹਾਂ ਨੂੰ ਨੁਕਸਾਨ ਪਹ ਜਾਇਆ ਗਿਆ ਉਹਨਾਂ ਦੇ ਉੱਪਰ ਮਾਮਲੇ ਦਰਜ ਕਰਨੇ ਚਾਹੀਦੇ ਤਾਂ ਕਿ ਸਾਡਾ ਜਿਹੜਾ ਕੁਦਰਤੀ ਤੌਰ ਤੇ ਜਿਹੜਾ ਸੈਂਸਿਟਿਵ ਏਰੀਆ ਆ ਉਹਦਾ ਬਚਾਅ ਹੋ ਸਕੇ ਸ਼ਿਵਾਲਿਕ ਪਹਾੜੀਆਂ ਬਿਆਸ ਦਰਿਆ ਲੋਕਾਂ ਦੇ ਖੇਤ ਜਿਨ੍ਹਾਂ ਨੂੰ ਨੁਕਸਾਨੇ ਜਾ ਰਿਹਾ ਤੇ ਜਿਹੜੀ ਜਾਨੀ ਨੁਕਸਾਨ ਲਗਾਤਾਰ ਰੋਜ਼ ਹੋ ਰਿਹਾ ਹੈ ਕ੍ਰਸ਼ਨ ਜਿਹੜੇ ਤੇ ਉਹ ਆ ਰਹੇ ਟਰੱਕਾਂ ਦੀ ਅੰਗਹਿਲੀ ਦੇ ਨਾਲ ਉਹਨਾਂ ਟਰੱਕਾਂ ਦੇ ਮਤਲਬ ਓਵਰਲੋਡਡ ਟਰੱਕਾਂ ਦੇ ਨਾਲ ਉਹਦੇ ਉੱਪਰ ਵੀ ਜਿਹੜੀ ਹੈ ਕਾਰਵਾਈਆਂ ਨਾਲ ਸਮੇਂ ਦੇ ਵਿੱਚ ਦੇਣੀ ਚਾਹੀਦੀ ਹੈ ਮੈਂ ਲੋਕਾਂ ਦੇ ਇਲਾਕੇ ਦੇ ਲੋਕਾਂ ਦੇ ਨਾਲ ਇਹ ਵੀਡੀਓ ਦੇ ਜ਼ਰੀਏ ਇਹ ਸੁਨੇਹਾ ਦੇ ਰਿਹਾ ਪੀ ਅੱਜ ਤੋਂ ਬਾਅਦ ਆ ਜਿਹੜੇ ਹੁਕਮ ਬਕਾਇਦਾ ਜਾਰੀ ਹੋਇਆ ਵੀ ਇਨ੍ਹਾਂ ਸਮਿਆਂ ਦੇ ਵਿੱਚ ਜਿਹੜੀ ਇਨ੍ਹਾਂ ਟਰੱਕਾਂ ਦੀ ਆਵਾਜਾਈ ਇਨ੍ਹਾਂ ਹਾਜੀਪੁਰ ਤੋਂ ਕਹ ਲਈਏ ਤਲਵਾੜਾ ਤੋਂ ਲੈ ਕੇ ਦਸੂਹਾ ਤੱਕ ਜਿਹੜਾ ਹਾਜੀਪੁਰ ਰੋੜਾ ਤੇ ਮਾਂਸਰ ਵਾਲਾ ਤੇ ਬਕੇਰੀਆਂ ਵਾਲਾ ਦਸੂਹੇ ਵਾਲਾ ਰੋੜ ਇੱਥੇ ਕੋਈ ਵੀ ਆਵਾਜਾਈ ਇਸ ਸਮੇਂ ਤੱਕ ਨਹੀਂ ਹੋਏਗੀ ਇਹ ਬਕਾਇਦਾ ਹੁਕਮ ਜਾਰੀ ਹੋਇਆ ਹੈ ਤੇ ਤੁਹਾਡੀ ਲੋਕਾਂ ਦੇ ਉੱਪਰ ਵੀ ਆ ਵੀ ਤੁਸੀਂ ਵੱਧ ਤੋਂ ਵੱਧ ਸੰਘਰਸ਼ਾਂ ਦੇ ਵਿੱਚ ਜਥੇਬੰਦ ਘੋਲਾਂ ਦੇ ਵਿੱਚ ਸ਼ਮੂਲਿਤ ਕਰੋ ਤਾਂ ਕਿ ਜਿਹੜਾ ਆਪਣਾ ਇਲਾਕਾ ਆਪਣੇ ਪਿੰਡ ਆਪਣੇ ਬੱਚੇ ਆਪਣਾ ਭਵਿੱਖ ਬਚਾਇਆ ਜਾ ਸਕੇ ਧੰਨਵਾਦ